ਕੁਲਬੀਰ ਜ਼ੀਰਾ ਅਕਾਲੀ ਦਲ 'ਚ ਸ਼ਾਮਲ ਹੋਣ ਜਾ ਰਹੇ ਨੇ। ਰਿਪੀਟ, ਕੁਲਬੀਰ ਜ਼ੀਰਾ ਅਕਾਲੀ ਦਲ 'ਚ ਸ਼ਾਮਲ ਹੋਣਗੇ। ਇੱਕ ਹੋਰ ਵੱਡੇ ਆਗੂ ਦੀ ਵੀ ਚਰਚਾ ਕਿ ਉਹ ਅਕਾਲੀ ਦਲ 'ਚ ਜਾ ਸਕਦਾ। ਅੱਜ ਅਕਾਲੀ ਦਲ ਵੱਡਾ ਖੜਾਕ ਕਰ ਸਕਦਾ ਪੰਜਾਬ ਦੀ ਸਿਆਸਤ ਦੇ ਵਿੱਚ। ਕੀ ਕੁਲਬੀਰ ਜ਼ੀਰਾ ਦੇ ਅਕਾਲੀ ਦਲ 'ਚ ਜਾਣ ਦਾ ਜਿਹੜਾ ਰੋਲਾ ਪਿਆ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਇਹ ਤੁਹਾਡੇ ਨਾਲ ਸਾਰੀ ਖੋਲ ਕੇ ਦੱਸਦੇ ਆ ਤੇ ਹੋਰ ਕਿਹੜੇ ਆਗੂ ਦੀ ਚਰਚਾ ਚੱਲ ਰਹੀ ਹੈ, ਇਹ ਵੀ ਤੁਹਾਨੂੰ ਦੱਸਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਅੱਪੜਦੇ ਰਹਿਣ। ਕੱਲ ਦੇ ਬੀਤੀ ਸ਼ਾਮ ਤੋਂ ਜਦੋਂ ਝਬਾਲ ਵਾਲੀ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਬੋਲ ਰਹੇ ਸੀ, ਉਸ ਵੇਲੇ ਤੋਂ ਲੈ ਕੇ ਕੱਲ ਸ਼ਾਮ ਢਲਦਿਆਂ ਢਲਦਿਆਂ ਪੰਜਾਬ ਦੀ ਸਿਆਸੀ ਫਿਜ਼ਾ ਦੇ ਅੰਦਰ ਇੱਕ ਖਬਰ ਗਰਦਿਸ਼ ਕਰਨ ਲੱਗੀ। ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇੱਕ ਖਬਰ ਨੇ ਦਸਤਕ ਦਿੱਤੀ। ਇੱਕ ਖਬਰ ਕਹਿ ਲਓ, ਇੱਕ ਗੱਲ ਕਹਿ ਲਓ, ਜਿਹਨੇ ਦਸਤਕ ਦਿੱਤੀ। ਦਸਤਕ ਇਹ ਸੀ ਕਿ ਦੋ ਵੱਡੇ ਆਗੂ ਅਕਾਲੀ ਦਲ 'ਚ ਵਾਪਸ ਜਾ ਸਕਦੇ ਆ, ਅਕਾਲੀ ਦਲ 'ਚ ਸ਼ਾਮਲ ਹੋ ਸਕਦੇ ਆ। ਪਹਿਲਾ ਨਾਂ ਚੱਲਿਆ ਜੀਰਾ ਤੋਂ ਸਾਬਕਾ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਦਾ। ਕੁਲਬੀਰ ਸਿੰਘ ਜ਼ੀਰਾ ਇਸ ਸਮੇਂ ਕਾਂਗਰਸ ਪਾਰਟੀ 'ਚ ਨੇ। ਬੜਾ ਉਹਨਾਂ ਦੀਆਂ ਕਾਂਗਰਸ ਪਾਰਟੀ ਦੇ ਇੱਕ ਖਾਸ ਧੜੇ ਦੇ ਨਾਲ ਤੇ ਕੁਝ ਆਗੂਆਂ ਦੇ ਨਾਲ ਬੜੀਆਂ ਨਜ਼ਦੀਕੀਆਂ ਨੇ। ਉਹ ਬਹੁਤ ਰਲ ਮਿਲ ਕੇ ਚੱਲਦੇ ਨੇ। ਇੰਜ ਲੱਗਦਾ ਹੈ ਕਿ ਕੁਲਬੀਰ ਜ਼ੀਰਾ ਜਿਹੜਾ ਉਹ ਕਾਂਗਰਸ 'ਚ ਐਵੇਂ ਰਚ ਮਿਚ ਗਏ ਨੇ ਕਿ ਹੁਣ ਉਹ ਕਾਂਗਰਸੀ ਹੋ ਗਏ ਨੇ। ਪਰ ਇਸ ਖਬਰ ਨੇ ਸਾਰਿਆਂ ਦੇ ਕੰਨ ਖੜੇ ਕੀਤੇ ਤੇ ਹੱਥ ਪੈਰ ਪੱਲਾ ਮਾਰਨ ਦੇ ਲਈ ਮਜਬੂਰ ਕਰਤਾ ਕਿ ਕੀ ਵਾਕਈ ਕੁਛ ਚੱਲ ਰਿਹਾ, ਕਿ ਵਾਕਈ ਕੁਲਬੀਰ ਜ਼ੀਰਾ ਜਾ ਰਹੇ ਨੇ, ਕਿ ਵਾਕਈ ਕੁਲਬੀਰ ਜ਼ੀਰਾ ਦੁਬਾਰਾ, ਜਿਵੇਂ ਕਿ ਉਹਨਾਂ ਦੇ ਪਿਤਾ ਇੰਦਰਜੀਤ ਸਿੰਘ ਜ਼ੀਰਾ ਅਕਾਲੀ ਦਲ 'ਚ ਹੀ ਸੀ, ਅਕਾਲੀ ਦਲ 'ਚ ਮੰਤਰੀ ਵੀ ਰਹੇ ਤੇ ਉਹ ਕਾਂਗਰਸ 'ਚ ਸ਼ਾਮਲ ਹੋ ਗਏ ਸੀ ਦੋ ਹਜ਼ਾਰ ਜਿਹੜੀ ਅਕਾਲੀ ਦਲ ਦੀ ਬਾਰਾਂ ਵਾਲੀ ਟਰਮ ਆ, ਉਸ ਟਰਮ ਦੇ ਦੌਰਾਨ, ਮੈਨੂੰ ਸੰਨ ਯਾਦ ਨਹੀਂ, ਲਗਭਗ ਜਿਹੜਾ ਉਹ ਬਾਰਾਂ ਤੇਰਾਂ ਹੋਣੀ ਹੈ, ਤੇਰਾਂ ਚੌਦਾਂ ਜਾਂ ਇਸ ਦੇ ਆਸੇ-ਪਾਸੇ ਹੀ ਜਿਹੜਾ ਉਹ ਸਾਰੀ ਸਥਿਤੀ ਸੀ, ਜਦੋਂ ਪ੍ਰਤਾਪ ਸਿੰਘ ਬਾਜਵਾ ਜਾਣੀ ਕਿ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਕੁਲਬੀਰ ਜ਼ੀਰਾ ਨੇ ਇਸ ਨੂੰ ਲੈ ਕੇ ਸਥਿਤੀ ਸਪਸ਼ਟ ਕਰਤੀ ਹੈ ਕਿ ਕੀ ਉਹ ਅਕਾਲੀ ਦਲ 'ਚ ਜਾਣਗੇ, ਕੀ ਉਹ ਅਕਾਲੀ ਦਲ 'ਚ ਨਹੀਂ ਜਾਣਗੇ, ਕੀ ਉਹ ਕਾਂਗਰਸ 'ਚ ਹੀ ਰਹਿਣਗੇ। ਇਸ ਨੂੰ ਲੈ ਕੇ ਕੁਲਬੀਰ ਜ਼ੀਰਾ ਨੇ ਸਥਿਤੀ ਐਨ ਪਾਣੀ ਵਾਂਗੂ ਨਿਤਾਰ ਕੇ ਰੱਖਤੀ ਹੈ। ਪਰ ਸਵਾਲ ਇਹ ਹੈ ਕਿ ਇਹ ਗੱਲਾਂ ਚੱਲ ਕਿੱਥੋਂ ਰਹੀਆਂ ਨੇ। ਦੂਜਾ ਵੱਡਾ ਨਾਂ ਜਿਹੜਾ ਚੱਲਿਆ ਉਹ ਸੀ ਮਨਪ੍ਰੀਤ ਸਿੰਘ ਬਾਦਲ, ਸਾਬਕਾ ਖਜ਼ਾਨਾ ਮੰਤਰੀ। ਮਨਪ੍ਰੀਤ ਸਿੰਘ ਬਾਦਲ ਬਾਰੇ ਚਰਚਾ ਚੱਲੀ ਕਿ ਉਹ ਵੀ ਆਪਣੀ ਮਾਂ ਪਾਰਟੀ ਕਹਿ ਲਓ, ਆਪਣੀ ਪੁਰਾਣੀ ਪਾਰਟੀ ਕਹਿ ਲਓ, ਉਹਦੇ 'ਚ ਵਾਪਸੀ ਕਰ ਸਕਦੇ ਆ। ਮਨਪ੍ਰੀਤ ਬਾਦਲ ਵੱਲੋਂ ਤਾਂ ਇਸ ਮਾਮਲੇ ਦੇ ਵਿੱਚ ਕੋਈ ਗੱਲ ਸਾਹਮਣੇ ਨਹੀਂ ਆਈ। ਕੁਲਬੀਰ ਜ਼ੀਰਾ ਨਾਲ ਮੈਂ ਇੱਕ ਦੋ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਕੁਲਬੀਰ ਜ਼ੀਰਾ ਇਸ ਵੇਲੇ ਬਾਹਰ ਗਏ ਹੋਏ ਨੇਗੇ, ਉਹ ਮੇਰੇ ਖਿਆਲ ਵਿਦੇਸ਼ ਯਾਤਰਾ ਤੇ ਨੇ, ਇਸ ਕਰਕੇ ਸ਼ਾਇਦ ਸੰਪਰਕ ਨਹੀਂ ਹੋ ਪਾਇਆ। ਪਰ ਕੁਲਬੀਰ ਜ਼ੀਰਾ ਨੇ ਸਥਿਤੀ ਸਪਸ਼ਟ ਕੀਤੀ ਹੈ। ਕੁਲਬੀਰ ਜ਼ੀਰਾ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਜਿਸ ਪੋਸਟ 'ਚ ਕੁਲਬੀਰ ਜ਼ੀਰਾ ਲਿਖਦੇ ਆ, ਝੂਠੀਆਂ ਅਫਵਾਹਾਂ ਤੋਂ ਬਚੋ, ਝੂਠ ਦਾ ਨਾਮ ਅਕਾਲੀ ਦਲ ਬਾਦਲ। ਜਾਣੀ ਕਿ ਉਹਨਾਂ ਨੇ ਕਹਿਤਾ ਕਿ ਅਕਾਲੀ ਦਲ ਬਾਦਲ ਦੇ ਵੱਲੋਂ ਇਹ ਚੀਜ਼ ਫੈਲਾਈ ਜਾ ਰਹੀ ਹੈ। ਜਿਹੜਾ ਤੁਹਾਨੂੰ ਪ੍ਰਸ਼ਨ ਪਹਿਲਾਂ ਕਿਹਾ ਕਿ ਕੌਣ ਫੈਲਾ ਰਿਹਾ ਹੈ, ਕੁਲਬੀਰ ਜ਼ੀਰਾ ਦੇ ਬਕੌਲ ਇਹ ਸਾਰੀ ਅਫਵਾਹ, ਇਹ ਸਾਰਾ ਪ੍ਰੋਪੇਗੈਂਡਾ, ਇਹ ਜੋ ਵੀ ਚੱਲਿਆ ਕੱਲ, ਉਹ ਕੁਲਬੀਰ ਜ਼ੀਰਾ ਦੇ ਮੁਤਾਬਕ ਅਕਾਲੀ ਦਲ ਫੈਲਾ ਰਿਹਾ। ਉਹਨਾਂ ਨੇ ਕਿਹਾ ਕਿ ਝੂਠੀਆਂ ਅਫਵਾਹਾਂ ਤੋਂ ਬਚ ਜੋ ਜੇ ਬਚਿਆ ਜਾਂਦਾ ਹੈ। ਕੁਲਬੀਰ ਜ਼ੀਰਾ ਨੇ ਤਾਂ ਸਪਸ਼ਟ ਕਰਤਾ ਕਿ ਉਹ ਅਕਾਲੀ ਦਲ 'ਚ ਨਹੀਂ ਜਾ ਰਹੇ। ਇਹਦਾ ਮਤਲਬ ਕਿ ਜਿਹੜੀ ਇਹ ਕਹਾਣੀ ਬੁਣੀ ਗਈ, ਇਹ ਕਹਾਣੀ ਛੱਡੀ ਗਈ, ਇਹ ਸ਼ੋਸ਼ਾ ਛੱਡਿਆ ਗਿਆ, ਇਹ ਸਿਰਫ ਸ਼ੋਸ਼ਾ ਸੀਗਾ। ਇਹ ਜਾਣੀ ਕਿ ਇਹਦਾ ਮਤਲਬ ਫਿਰ ਮਨਪ੍ਰੀਤ ਸਿੰਘ ਬਾਦਲ ਵੀ ਨਹੀਂ ਜਾ ਰਹੇ। ਪਰ ਇੱਕ ਗੱਲ ਜ਼ਰੂਰ ਹੈ ਕਿ ਸੁਖਬੀਰ ਬਾਦਲ ਨੇ ਕੱਲ ਝਬਾਲ ਵਾਲੀ ਸਟੇਜ ਤੋਂ ਤਰਨਤਾਰਨ ਵਿਖੇ ਇਹ ਗੱਲ ਕਹੀ ਕਿ ਇੱਕ ਵੱਡਾ ਆਗੂ, ਕੋਈ ਵੱਡੀ ਸ਼ਖਸੀਅਤ ਅਕਾਲੀ ਦਲ 'ਚ ਕੱਲ੍ਹ ਨੂੰ ਜਾਣੀ ਕਿ ਅੱਜ ਦੇ ਦਿਹਾੜੇ ਸ਼ਾਮਲ ਹੋਣ ਜਾ ਰਹੀ। ਹੁਣ ਉਹ ਕੌਣ ਹੈ, ਇਸ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ ਨੇ। ਕਾਫੀ ਜੋੜ ਤੋੜ ਕਰਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜਾ ਇਹ ਆਗੂ ਹੈ ਜਿਹੜਾ ਅਕਾਲੀ ਦਲ 'ਚ ਸ਼ਾਮਲ ਹੋਣ ਜਾ ਰਿਹਾ ਹੈ ਇਸ ਵੇਲੇ। ਤਾਂ ਇਹਦੀ ਚਰਚਾ ਜਿਹੜੀ ਹੈ ਉਹ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੱਲ ਝਬਾਲ ਦੇ ਵਿੱਚ ਭਰਮੀ ਰੈਲੀ ਕੀਤੀ। ਉਸ ਰੈਲੀ ਦੇ ਵਿੱਚ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਾ ਜੋਸ਼ ਜ਼ਿਆਦਾ ਵੱਧ ਗਿਆ। ਰੈਲੀ ਸੋਹਣੀ ਹੋਈ, ਅੱਛੀ ਰੈਲੀ ਕਹਿ ਸਕਦੇ ਹਾਂ ਉਹ ਹੋਈ। ਉਹ 'ਚ ਆਜ਼ਾਦ ਗਰੁੱਪ ਵੀ ਸ਼ਾਮਲ ਹੋਇਆ। ਫਿਰ ਬੀਬਾ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਵੀ ਐਲਾਨ ਦਿੱਤਾ ਗਿਆ। ਕੁੱਲ ਮਿਲਾ ਕੇ ਅਕਾਲੀ ਦਲ ਇਸ ਵੇਲੇ ਹੱਥ ਪੈਰ ਜ਼ਰੂਰ ਮਾਰ ਰਿਹਾ ਹੈ, ਪਰ ਕੀ ਇੱਦਾਂ ਆਏ ਗਿਆਂ ਨੂੰ ਸ਼ਾਮਲ ਕਰਾ ਕੇ ਕੀ ਅਕਾਲੀ ਦਲ ਸੱਤਾ 'ਚ ਆ ਜਾਏਗਾ? ਸੱਤਾ 'ਚ ਬੇਸ਼ੱਕ ਆ ਜਾਵੇ, ਪਰ ਕੀ ਅਕਾਲੀ ਦਲ ਦੇ ਅੰਦਰ ਉਹ ਲੋਕਾਂ 'ਚ ਉਹ ਭਰੋਸਾ ਜਿਹੜਾ ਅਕਾਲੀ ਆਗੂਆਂ 'ਚ ਕਿਸੇ ਸਮੇਂ ਹੁੰਦਾ ਸੀ, ਕੀ ਉਹ ਬਰਕਰਾਰ ਰਹਿ ਸਕਦਾ ਹੈ? ਸਿਰਫ ਅਕਾਲੀ ਦਲ ਦਾ ਮਕਸਦ ਸੱਤਾ 'ਚ ਹੀ ਆਉਣਾ ਹੈ। ਇਹ ਜ਼ਰੂਰੀ ਹੁੰਦਾ ਹੈ ਕਿ ਜਦੋਂ ਤੁਸੀਂ ਆਪਣੇ ਮਿੱਥੇ ਟੀਚੇ ਪੂਰੇ ਕਰਨੇ ਹੋਣ ਕਿਸੇ ਸਿਆਸੀ ਵਰਗ ਨੇ, ਸਿਆਸੀ ਪਾਰਟੀ ਨੇ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਹੈ, ਕਾਮਰੇਡ ਨੇ, ਅਕਾਲੀ ਨੇ, ਕਿਸੇ ਨੇ ਵੀ ਕਿਸੇ ਨੇ ਵੀ ਟਾਰਗੇਟ ਕੀਤੇ ਹੁੰਦੇ ਨੇ ਉਹਨਾਂ ਦੀ ਵਿਚਾਰਧਾਰਾ ਦੇ ਅਨੁਸਾਰ ਕਿ ਇੱਦਾਂ ਹੋਵੇ। ਜਿਵੇਂ ਕਿ ਕਾਮਰੇਡਾਂ ਦਾ ਇਹ ਹੈ ਕਿ ਉਹਨਾਂ ਨੇ ਇਨਕਲਾਬ ਲੈ ਕੇ ਆਉਣਾ ਹੈ, ਜਿਹੜਾ ਮਜ਼ਦੂਰਾਂ ਦਾ ਇਨਕਲਾਬ ਹੋਏਗਾ, ਕਿਸਾਨਾਂ ਦਾ ਇਨਕਲਾਬ ਹੋਏਗਾ, ਮਜ਼ਦੂਰ ਕਿਸਾਨ ਦਾ ਰਾਜ ਸਥਾਪਿਤ ਹੋਏਗਾ, ਉਹਨਾਂ ਦਾ ਇਹ ਟੀਚਾ ਹੈ।
ਕੀ ਇਹ ਟੀਚੇ ਪੂਰੇ ਨਹੀਂ ਹੁੰਦੇ ਜਦੋਂ ਤੱਕ ਤੁਹਾਡੇ ਕੋਲ ਸੱਤਾ ਨਹੀਂ ਆਉਂਦੀ? ਕੀ ਭਾਰਤੀ ਇਸ ਵਿਵਸਥਾ ਦੇ ਵਿੱਚ ਅਕਾਲੀ ਦਲ ਉਹ ਟੀਚੇ ਜਿਹੜੇ ਉਹਨੇ ਮਿੱਥੇ ਨੇ, ਸਿੱਖ ਪੰਥ ਦੀ ਚੜ੍ਹਦੀ ਕਲਾ, ਸਿੱਖਾਂ ਨੂੰ ਦਰਪੇਸ਼ ਚੁਣੌਤੀਆਂ, ਸਿੱਖ ਧਰਮ ਦੇ ਉੱਤੇ ਹੁੰਦੇ ਉਹਨਾਂ ਦੇ ਅਨੁਸਾਰ ਹੀ ਸੱਤਾ ਦੇ ਕੇਂਦਰੀ ਏਜੰਸੀਆਂ ਦੇ ਹਮਲੇ, ਕੀ ਉਹ ਰੋਕ ਪਾਏਗਾ? ਜਾਂ ਫਿਰ ਪਹਿਲਾਂ ਵਾਂਗ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਵਾਂਗ ਫਿਰ ਉਹ ਸੱਤਾ ਦੇ ਨਾਲ ਜਿਹੜਾ ਕਿ ਕਹਿ ਲਈਏ ਕਿ ਸੱਤਾ ਦੀ ਚੌਖਟ ਚੜ੍ਹਨ ਤੋਂ ਬਾਅਦ ਭਾਜਪਾ ਦੇ ਨਾਲ ਰਲ ਕੇ ਜੋ ਉਹਨੇ ਕੀਤਾ, ਜੇ ਉਹਨੇ ਅਕਾਲੀ ਦਲ ਨੇ ਮੁੱਦੇ ਵਿਸਾਰੇ, ਚਾਹੇ ਉਹ ਬੰਦੀ ਸਿੰਘਾਂ ਦਾ ਸੀ, ਪੰਜਾਬ ਦੇ ਪਾਣੀਆਂ ਦਾ ਸੀ, ਪੰਜਾਬ ਦੀ ਰਾਜਧਾਨੀ ਦਾ ਸੀ, ਅਨੰਦਪੁਰ ਦੇ ਮਤੇ ਦਾ ਸੀ, ਬੜੇ ਸਾਰੇ ਮੁੱਦੇ ਜਿਹੜੇ ਉਹਨੇ ਜਿਹੜਾ ਉਹ ਰੱਦੀ ਦੀ ਟੋਕਰੀ 'ਚ ਸੁੱਟ ਦਿੱਤੇ, ਕੀ ਉਹ ਪਾਲੇਗਾ? ਗੱਲ ਤਾਂ ਇਹਨਾਂ ਮੁੱਦਿਆਂ ਤੇ ਲੜਨ ਦੀ ਸੀ, ਸੱਤਾ ਤਾਂ ਇਹਨਾਂ ਮੁੱਦਿਆਂ ਦੇ ਲਈ ਚਾਹੀਦੀ ਸੀ ਕਿ ਅਸੀਂ ਇਹ ਮਸਲੇ ਹੱਲ ਕਰਾਵਾਂਗੇ, ਪਰ ਉਦੋਂ ਚੁੱਪ ਕਰ ਗਏ। ਸਗੋਂ ਇੱਥੋਂ ਤੱਕ ਕਿ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਸਾਨੀ ਤੇ ਜਦੋਂ ਹਮਲਾ ਹੋਇਆ ਉਦੋਂ ਪੂਰੀ ਕੰਪੇਨ ਚਲਾਈ ਉਸ ਹਮਲੇ ਨੂੰ ਡਿਫੈਂਡ ਕਰਨ ਵਾਸਤੇ, ਉਸ ਹਮਲੇ ਦੇ ਹੱਕ 'ਚ ਖੜਨ ਵਾਸਤੇ। ਇੱਥੋਂ ਤੱਕ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮੈਦਾਨ 'ਚ ਲੈ ਆਂਦਾ, ਪਰ ਆਖਰ ਪਿੱਛੇ ਮੁੜਨਾ ਪਿਆ, ਬੈਕ ਗੇਅਰ ਲਾਉਣਾ ਪਿਆ, ਮੰਤਰੀ ਦੀ ਕੁਰਸੀ ਛੱਡਣੀ ਪਈ, ਲੋਕਾਂ ਦੇ ਰੋਹ ਅੱਗੇ ਝੁਕਣਾ ਪਿਆ, ਆਪਣੀ ਜ਼ਮੀਨ ਖਿਸਕਦੀ ਦੇਖ ਕੇ ਝੁਕਣਾ ਪਿਆ। ਨਹੀਂ ਤਾਂ ਸੁਖਬੀਰ ਸਿੰਘ ਬਾਦਲ ਕਦੇ ਵੀ ਵਾਪਸ ਨਹੀਂ ਸੀ ਆਉਂਦੇ ਅਕਾਲ ਐਨ ਡੀ ਏ ਦੇ ਵਿੱਚੋਂ ਬਾਹਰ, ਕਦੇ ਵੀ ਨਹੀਂ ਸੀ ਨਿਕਲਦੇ। ਸਿਰਫ ਆਪਣੀ ਜ਼ਮੀਨ ਜਿਹੜੀ ਖਿਸਕ ਚੁੱਕੀ ਹੈ ਪੈਰਾਂ ਥੱਲੇ, ਉਹਨੂੰ ਬਚਾਉਣ ਦੇ ਲਈ ਕੀਤਾ ਗਿਆ। ਕੀ ਸੁਖਬੀਰ ਸਿੰਘ ਬਾਦਲ ਇਹ ਚੀਜ਼ਾਂ ਸਿਰਫ ਸੱਤਾ ਦੇ ਲਈ ਕਰ ਰਹੇ ਨੇ, ਆਪਣੇ ਰਾਜ ਭਾਗ ਦੇ ਲਈ ਕਰ ਰਹੇ ਨੇ, ਜਾਂ ਵਾਕਈ ਪੰਜਾਬ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਉਹਨਾਂ ਨੂੰ ਸੱਤਾ ਦੀ ਲੋੜ ਹੈ? ਇਹ ਹੁਣ ਲੋਕਾਂ ਨੇ ਦੇਖਣਾ। ਪਰ ਫਿਲਹਾਲ ਕੁਲਬੀਰ ਜ਼ੀਰਾ ਨੇ ਸਾਫ਼ ਕਰਤਾ ਕਿ ਉਹ ਅਕਾਲੀ ਦਲ 'ਚ ਨਹੀਂ ਜਾ ਰਹੇ। ਤੇ ਕੁਲਬੀਰ ਜ਼ੀਰਾ ਦੇ ਮਤਲਬ ਸਾਫ਼ ਕਰਨ ਦਾ ਇਹ ਹੈ ਕਿ ਜੇ ਕੁਲਬੀਰ ਜ਼ੀਰਾ ਵਾਲੀ ਗੱਲ ਅਫਵਾਹ ਹੈ ਤਾਂ ਫਿਰ ਮਨਪ੍ਰੀਤ ਵਾਲੀ ਗੱਲ ਦੇ ਵਿੱਚ ਵੀ ਕੋਈ ਬਹੁਤਾ ਲੈਣਾ ਦੇਣਾ ਹੈ ਨਹੀਂ।